ਤੱਤੀ ਤਵੀ ਤੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਨੇ। ਸਰੀਰ ਤੇ ਗਰਮ ਰੇਤਾ ਪੈ ਰਿਹਾ ਤੇ ਜਦੋਂ ਦਰਸ਼ਨ ਕੀਤਾ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਸੱਚਾ ਬੈਰਾਗ ਤੇ ਸੱਚਾ ਪਿਆਰ ਸੀ ਚੰਦੂ ਨਾਂ ਦੀ ਉਹ ਬੀਬੀ ਦੇ ਅੰਦਰ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਤਲਬੀ ਪਿਆਰ ਹੁੰਦਾ ਕਿਤੇ ਜਾਂਦੀ ਨੇੜੇ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆਪ ਦੀ ਮੌਤ ਦਾ ਡਰ ਭੈ ਹੁੰਦਾ ਤੇ ਨੇੜੇ ਜਾਂਦੀ ਗੁਰੂ ਜੀ ਦੇ? ਨਹੀਂ। ਜਦੋਂ ਹੁਣ ਗੁਰੂ ਜੀ ਦੇ ਨੇੜੇ ਗਈ ਤੇ ਜਾ ਕੇ ਕੀ ਦੇਖਿਆ? ਮੁਖੋਂ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ। ਮੁਖੋਂ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।
ਸੀਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।
ਜੀ ਮੁਖੋਂ ਸੀ ਨਾ ਉਚਾਰੀ ਜੀ,
ਪੈ ਗਏ ਰੋਮ ਰੋਮ ਵਿੱਚ ਛਾਲੇ। ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ। ਮੁਖੋਂ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।
ਰੋਮ ਰੋਮ ਵਿੱਚ ਛਾਲੇ ਗੁਰਾਂ ਦੇ, ਰੋਮ ਰੋਮ ਵਿੱਚ, ਓ ਰੋਮ ਰੋਮ ਵਿੱਚ ਛਾਲੇ ਪੈ ਗਏ, ਰੋਮ ਰੋਮ ਵਿੱਚ ਛਾਲੇ
ਪੈ ਗਏ ਰੋਮ ਰੋਮ ਵਿੱਚ ਛਾਲੇ, ਪੈ ਗਏ ਰੋਮ ਰੋਮ ਵਿੱਚ
ਗੁਰਾਂ ਦੇ ਰੋਮ ਰੋਮ ਵਿੱਚ ਛਾਲੇ ਪੈ ਗਏ। ਪੈ ਗਏ। ਉਹ ਸੀ ਨਾ ਉਚਾਰੀ ਜੀ, ਸੀ ਨਾ ਉਚਾਰੀ ਗੁਰਾਂ ਨੇ, ਸੀ ਨਾ ਉਚਾਰੀ ਜੀ, ਸੀ ਨਾ ਉਚਾਰੀ ਜੀ।
ਗੁਰਾਂ ਨੇ ਸੀਨਾ ਉਚਾਰੀ ਜੀ, ਗੁਰਾਂ ਨੇ ਸੀਨਾ ਉਚਾਰੀ ਜੀ।
ਵਾਹਿਗੁਰੂ।
ਸੀਨਾ ਉਚਾਰੀ ਜੀ, ਸੀਨਾ ਉਚਾਰੀ ਜੀ। ਗੁਰਾਂ ਨੇ ਸੀਨਾ ਉਚਾਰੀ ਜੀ, ਗੁਰਾਂ ਨੇ ਸੀਨਾ ਉਚਾਰੀ ਜੀ, ਗੁਰਾਂ ਨੇ ਸੀ ਨਾ ਉਚਾਰੀ ਜੀ।
ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ। ਗੁਰਾਂ ਨੇ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ
ਗੁਰਾਂ ਨੇ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।
ਜੀ। ਪੈ ਗਏ ਰੋਮ ਰੋਮ ਵਿੱਚ ਛਾਲੇ, ਸੀ ਨਾ ਉਚਾਰੀ ਜੀ।
ਸੀਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ। ਪੈ ਗਏ ਰੋਮ ਰੋਮ ਵਿੱਚ ਛਾਲੇ, ਗੁਰਾਂ ਨੇ ਸੀ ਨਾ ਉਚਾਰੀ ਜੀ, ਪੈ ਗਏ ਰੋਮ ਰੋਮ ਵਿੱਚ ਛਾਲੇ।
ਜਲ ਪਾਣੀ ਪਕੜਿਆ ਚੰਦੂ ਦੀ ਨਹੁੰ ਨੇ, ਗੁਰੂ ਜੀ ਦਾ ਦੀਦਾਰ ਕਰਕੇ ਧਾਹਾਂ ਨਿਕਲ ਗਈਆਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਿਜਰੀ ਤੇ ਜਿਗਰੀ ਪ੍ਰੇਮੀ ਬਹੁਤ ਘੱਟ ਹੁੰਦੇ ਆ, ਉਹਨਾਂ ਦੀ ਭੀੜ ਨਹੀਂ ਹੁੰਦੀ ਪਿਆਰਿਓ। ਹਿਜਰੀ ਤੇ ਜਿਗਰੀ, ਹਿਜਰੀ ਗੁਰਾਂ ਨੂੰ ਖੁਸ਼ ਦੇਖਿਆ ਤਾਂ ਮਨ ਵਿੱਚ ਆਪ ਦੇ ਵੀ ਅੰਤਾਂ ਦੀਆਂ ਖੁਸ਼ੀਆਂ ਹੋ ਜਾਂਦੀਆਂ। ਤੇ ਜਦੋਂ ਕਿਤੇ ਗੁਰੂ ਆਪਣੇ ਮੁਰਸ਼ਿਦ ਦਾ ਚਿਹਰਾ ਉਹਨੂੰ ਕਿਸੇ ਸਾਧ ਸੰਗਤ ਦੁਨਿਆਵੀ ਤੌਰ ਤੇ ਕਿਸੇ ਕਸ਼ਟ ਵਿੱਚ ਦੇਖਿਆ, ਹਾਲਾਂਕਿ ਉਹ ਕਸ਼ਟ ਤੋਂ, ਰੋਗ ਤੋਂ, ਸ਼ੋਕ ਤੋਂ ਮੁਕਤ ਹੁੰਦੇ ਨੇ, ਆਖੋ ਸਤਨਾਮ। ਪਰ ਪ੍ਰੇਮੀਆਂ ਲਈ ਉਹ ਸਮਾਂ ਇੱਕ ਦਰਦਨਾਇਕ ਬਣ ਜਾਂਦਾ। ਕਹਿਣ ਲੱਗੀ, ਮਹਾਰਾਜ ਮੈਨੂੰ ਅਫਸੋਸ ਮੇਰੀ ਜ਼ਿੰਦਗੀ ਦਾ, ਮੈਨੂੰ ਚੰਦੂ ਜ਼ਾਲਮ ਦੇ ਘਰ ਦਾ ਮੇਰਾ ਸੰਜੋਗ ਲਿਖਿਆ ਹੋਇਆ ਸੀ, ਇਹਨੇ ਗੁਰੂ ਨਾਨਕ ਦੇ ਦਰ ਦੀ ਤੌਹੀਨ ਕੀਤੀ ਹੈ, ਨਿੰਦਿਆ ਕੀਤੀ ਹੈ। ਪਾਤਸ਼ਾਹ ਮੈਨੂੰ ਪਤਾ ਲੱਗਿਆ ਆ ਮੈਂ ਤਤੜੀ ਉੱਠ ਕੇ ਆਈ ਆ, ਤੁਹਾਨੂੰ ਤੱਤੀ ਤਵੀ ਤੇ ਬਹਾਇਆ ਹੋਇਆ, ਗਰਮ ਸੀਸ, ਇਹ ਗਰਮ ਰੇਤਾ ਪੈ ਰਿਹਾ ਤੁਹਾਡੇ ਸਰੀਰ ਤੇ, ਨਹੀਂ ਸਮਾਂ ਦੇਖਿਆ ਜਾਂਦਾ ਮੇਤੋਂ। ਇਹ ਇਹ ਮੇਰੇ ਸਹੁਰੇ ਜ਼ਾਲਮ ਦੇ ਅੰਦਰ ਇੱਕ ਹੋਰ ਤਕਰੀਰ ਹੈ ਕਿ ਮੈਂ ਗੁਰੂ ਅਰਜਨ ਦੇਵ ਜੀ ਨੂੰ ਗਊ ਦੇ ਚਮੜੇ ਵਿੱਚ ਮੜ੍ਹ ਕੇ ਧੁੱਪੇ ਰੱਖ ਛੱਡਾਂਗਾ।
ਮੈਨੂੰ ਇਹ ਗੱਲ ਦੀ ਦੁੱਖ ਹੈ, ਮੇਰੇ ਮਨ ਦੇ ਅੰਦਰ ਇਹ ਗੱਲ ਦਾ ਦਰਦ ਹੈ। ਪਾਤਸ਼ਾਹ ਕਹਿੰਦੇ, ਬੇਟੀ ਘਬਰਾ ਨਹੀਂ, ਅਕਾਲ ਪੁਰਖ ਸਭ ਕੁਛ ਠੀਕ ਹੀ ਕਰੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰਾ ਕੀਆ ਮੀਠਾ ਲਾਗੈ, ਠੀਕ ਹੀ ਕਰੇਗਾ।
ਮੀਠਾ ਲਾਗੈ,
ਸਾਨੂੰ ਇਹ ਗਊ ਦੇ ਚਮੜੇ ਵਿੱਚ ਲਪੇਟ ਨਹੀਂ ਸਕਦਾ, ਕਿਉਂਕਿ ਅਸੀਂ ਜਾਨੂੰ ਭਾਣਾ ਵਰਤਾ ਜਾਣਾ ਹੈ, ਅਸੀਂ ਜੋਤੀ ਜੋਤ ਸਮਾ ਜਾਣਾ, ਸਰੀਰ ਦਾ ਓਹਲਾ ਕਰ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਆ ਜਲਪਾਨ ਛਕੋ, ਕੜਾਕੇ ਦੀ ਧੁੱਪ ਧੁੱਪ ਹੈ। ਮਹਾਰਾਜ ਕਹਿੰਦੇ, ਤੇਰਾ ਪ੍ਰੇਮ, ਤੇਰੀ ਸ਼ਰਧਾ ਪੁੱਤਰੀ ਮੈਨੂੰ ਪ੍ਰਵਾਨ ਹੈ। ਤੇਰੀ ਸ਼ਰਧਾ, ਤੇਰਾ ਪ੍ਰੇਮ ਇਹ ਮੈਨੂੰ ਪ੍ਰਵਾਨ ਹੈ, ਪਰ ਚੰਦੂ ਜ਼ਾਲਮ ਦੇ ਘਰ ਦਾ ਪਾਣੀ ਨਹੀਂ ਅਸੀਂ ਪੀਣਾ। ਇਹਨੇ ਗੁਰੂ ਨਾਨਕ ਦੇ ਦਰ ਦੀ ਤੋਹੀਨ ਨਿੰਦਿਆ ਕਰੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਮੈਂ ਤਾਂ ਤੁਹਾਡੇ ਚਰਨਾਂ ਦੀ ਦਾਸੀ ਹਾਂ, ਤੁਹਾਡੀ ਪੁੱਤਰੀ ਹਾਂ। ਮਹਾਰਾਜ ਕਹਿੰਦੇ, ਤੂੰ ਘਬਰਾ ਨਹੀਂ ਪੁੱਤਰੀ, ਸਰੀਰ ਛੋੜ ਦੇਣਾ ਅਸੀਂ, ਨਿਰੰਕਾਰ ਦੇ ਦੇਸ਼ ਨੂੰ ਚਲੇ ਜਾਣਾ ਅਸੀਂ। ਧਾ ਮਾਰੀ ਚੰਦੂ ਜ਼ਾਲਮ ਦੀ ਨੌ ਨੇ, ਮਹਾਰਾਜ ਜੇ ਤੁਸੀਂ ਸਰੀਰ ਛੱਡਣਾ, ਤੁਸੀਂ ਜੋਤੀ ਜੋਤ ਸਮਾਉਣਾ, ਭਾਣਾ ਵਰਤਾਉਣਾ, ਮੈਂ ਵੀ ਦੁਨੀਆ ਤੇ ਰਹਿ ਕੇ ਕੀ ਕਰਨਾ ਤੁਹਾਡੇ ਬਿਨਾਂ। ਆਖੋ ਸਤਨਾਮ,
ਵਾਹਿਗੁਰੂ।
ਆਖੋ ਸਤਨਾਮ, ਆਖੋ ਸਤਨਾਮ, ਆਖੋ ਸਤਨਾਮ।
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ। ਵਾਹਿਗੁਰੂ।
ਚੰਦੂ ਜ਼ਾਲਮ ਹੈ ਸਹੁਰਾ ਮੇਰਾ, ਪਾਤਸ਼ਾਹ ਇੱਕ ਕਿਰਪਾ ਕਰ ਦਿਓ, ਮੈਂ ਤੁਹਾਤੋਂ ਕੋਈ ਦੁਨਿਆਵੀ ਧਨ ਦੌਲਤ ਪਦਾਰਥ ਨਹੀਂ ਮੰਗਦੀ। ਮੇਰਾ ਹਿਰਦਾ, ਮੇਰਾ ਦਿਲ, ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਹੁਣ ਦੁਨੀਆ ਤੇ ਜਿਉਂਦੀ ਰਹਾਂ। ਆ ਮੇਰੀ ਇੱਕ ਬੇਨਤੀ ਪ੍ਰਵਾਨ ਕਰ ਲਿਓ ਪਾਤਸ਼ਾਹ। ਜਦੋਂ ਸੱਚਖੰਡ ਜਾਵੋਗੇ ਗੁਰੂ ਜੀ ਨਾਲ ਹੀ ਲੈ ਕੇ ਜਾਇਓ। ਜਦੋਂ ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ।
ਜਦੋਂ ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ ਨਾਲ ਹੀ ਲੈ ਕੇ,
ਜਦੋਂ ਸੱਚਖੰਡ ਜਾਵੋਗੇ
ਜੀ ਮੈਨੂੰ ਨਾਲ ਹੀ ਲੈ ਕੇ, ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ।
ਜਦੋਂ ਸੱਚਖੰਡ ਜਾਵੋਗੇ, ਜਦੋਂ ਸੱਚਖੰਡ ਜਾਵੋਗੇ, ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ। ਜਦੋਂ ਸੱਚਖੰਡ ਜਾਵੋਗੇ, ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ।
ਜਦੋਂ ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ ਨਾਲ ਹੀ ਲੈ ਕੇ, ਉਹ ਜਦੋਂ ਸੱਚਖੰਡ ਜਾਵੋਗੇ ਨਾਲ ਹੀ ਲੈ ਕੇ,
ਵਾਹਿਗੁਰੂ। ਨਾਲ ਹੀ ਲੈ ਕੇ ਜਾਇਓ, ਨਾਲ ਹੀ ਲੈ ਕੇ ਮੈਨੂੰ ਨਾਲ ਹੀ ਲੈ ਕੇ ਜਾਇਓ, ਗੁਰੂ ਜੀ ਨਾਲ ਹੀ ਲੈ ਕੇ ਜਾਇਓ।
ਮੈਨੂੰ ਨਾਲ ਹੀ ਲੈ ਕੇ ਜਾਇਓ ਗੁਰੂ, ਨਾਲ ਹੀ ਲੈ ਕੇ ਜਾ, ਨਾਲ ਹੀ ਲੈ ਕੇ ਜਾਇਓ, ਨਾਲ ਹੀ
ਜਾਇਓ ਮਿਲ ਕੇ।
ਮੈਨੂੰ ਨਾਲ ਹੀ ਲੈ ਕੇ ਜਾਇਓ ਗੁਰੂ ਜੀ, ਮੈਨੂੰ ਨਾਲ ਹੀ ਲੈ ਕੇ ਜਾਇਓ।
ਜਦੋਂ ਸੱਚਖੰਡ ਜਾਵੋਗੇ, ਸੱਚਖੰਡ ਜਾਵੋਗੇ, ਸੱਚਖੰਡ ਜਾਵੋ,
ਜਦੋਂ ਸੱਚਖੰਡ ਜਾਵੋਗੇ, ਜਦੋਂ ਸੱਚਖੰਡ ਜਾਵੋਗੇ, ਸੱਚਖੰਡ ਜਾਵੋਗੇ, ਜਦੋਂ ਸੱਚਖੰਡ ਜਾਵੋਗੇ,
ਜਦੋਂ ਸੱਚਖੰਡ ਜਾਵੋਗੇ, ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ। ਸੱਚਖੰਡ ਜਾਵੋਗੇ, ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ।
ਸੱਚਖੰਡ ਜਾਵੋਗੇ ਗੁਰੂ ਜੀ ਮੈਨੂੰ ਨਾਲ ਹੀ ਲੈ ਕੇ, ਉਹ ਜਦੋਂ ਸੱਚ
ਜੀ ਜਦੋਂ ਸੱਚਖੰਡ ਜਾਵੋਗੇ,
ਗੁਰੂ ਜੀ ਮੈਨੂੰ ਨਾਲ ਹੀ ਲੈ ਕੇ, ਗੁਰੂ ਜੀ ਮੈਨੂੰ ਨਾਲ ਹੀ ਲੈ ਕੇ,
ਜਦੋਂ ਸੱਚਖੰਡ ਜਾਵੋਗੇ।
ਗੁਰੂ ਜੀ ਮੈਨੂੰ ਨਾਲ ਹੀ ਲੈ ਕੇ ਜਾਇਓ।
ਸਾਰੀ ਸੰਗਤ ਪਿਆਰ ਨਾਲ ਆਖੋ ਸਤਨਾਮ ਸ਼੍ਰੀ, ਫਿਰ ਆਖੋ ਜੀ ਸਤਨਾਮ ਸ਼੍ਰੀ, ਆਖੋ ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ।
ਵਾਹਿਗੁਰੂ ਵਾਹਿਗੁਰੂ। ਅਰਜਨ ਦੇਵ ਜੀ, ਅਰਜਨ ਦੇਵ ਜੀ,
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ।
ਗਰਭ ਨਾ ਆਇਓ।
ਕਹਿਣ ਲੱਗੇ, ਪੁੱਤਰੀ ਠੀਕ ਹੈ, ਜੇ ਇਹ ਤੈਂ ਮੰਗ ਮੰਗ ਲਈ, ਜਦੋਂ ਅਸੀਂ ਸਰੀਰ ਛੱਡਾਂਗੇ ਨਾ, ਤੂੰ ਵੀ ਸਾਡੇ ਪਿੱਛੇ ਹੀ ਆ ਜਾਣਾ, ਪਿੱਛੇ ਹੀ ਆ ਜਾਣਾ। ਇਹ ਵਾਹਿਗੁਰੂ ਪਰਮੇਸ਼ਰ ਜੀ ਦਾ ਭਾਣਾ ਹੈ। ਤੇ ਸਾਧ ਸੰਗਤ, ਸਮਾਂ ਬੀਤਦਾ ਗਿਆ, ਵਾਪਸ ਮੁੜ ਗਈ ਹਉ ਕੇ ਆਹਾਂ ਭਰਦੀ। ਗੁਰੂ ਨਾਲ ਸੱਚਾ ਪ੍ਰੇਮ ਸੀ, ਕੋਈ ਮਤਲਬ ਦਾ ਪਿਆਰ ਨਹੀਂ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਤਲਬ ਪ੍ਰਸਤ ਬੰਦਾ ਕੋਈ ਪ੍ਰੇਮੀ ਨਹੀਂ ਹੁੰਦਾ। ਮਤਲਬ ਪ੍ਰਸਤ ਬੰਦਾ ਕਦੇ ਸਿੱਖ ਨਹੀਂ ਬਣ ਸਕਦਾ। ਮਤਲਬ ਪ੍ਰਸਤ ਬੰਦਾ ਕਦੇ ਸੇਵਾਦਾਰ ਨਹੀਂ ਹੋ ਸਕਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਨੇ ਗੁਰੂਆਂ ਭਗਤਾਂ ਤੇ ਸਾਧ ਸੰਗਤ ਗੁਰਸਿੱਖੀ ਦੇ ਵਿੱਚ ਯੋਗਦਾਨ ਪਾਏ, ਉਹਨਾਂ ਨੇ ਪ੍ਰੇਮ ਨਿਭਾਉਣ ਲਈ ਆਪਣੀ ਜਿੰਦ ਤਲੀ ਤੇ ਰੱਖੀ, ਮੌਤ ਦੀ ਪਰਵਾਹ ਨਹੀਂ ਕਰੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਅਮਰ ਸ਼ਹੀਦ ਬਾਬਾ ਜੈ ਸਿੰਘ ਜੀ ਜ਼ਾਲਮ ਅਬਦੁਸ ਸਮੁੰਦ ਖਾਂ ਅੱਗੇ ਝੁਕੇ ਨਹੀਂ, ਡਰੇ ਨਹੀਂ, ਵਿਕੇ ਨਹੀਂ। ਆਖੋ ਸਤਨਾਮ। ਅੱਜ ਪੰਜੇ ਅਮਰ ਸ਼ਹੀਦਾਂ ਨੂੰ ਪੰਜੇ ਅਮਰ ਸ਼ਹੀਦਾਂ ਦਾ ਦਰਜਾ ਮਿਲਿਆ। ਉਹਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਦੁਨੀਆ ਨਮਸਕਾਰਾਂ ਕਰਦੀ ਹੈ, ਸਿੱਖੀ ਦੀ ਦਾਤ ਮੰਗਦੀ ਹੈ। ਤੇ ਸਾਧ ਸੰਗਤ, ਜਿਹੜੇ ਸਦਾ ਅਮਰ ਅਮਰ ਰਹਿਣ ਵਾਲੀਆਂ ਸ਼ਕਤੀਆਂ, ਉਹਨਾਂ ਨੂੰ ਕਦੇ ਕੋਈ ਮਾਰ ਖਪਾ ਨਹੀਂ ਸਕਦਾ ਹੁੰਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਗੰਗੂ ਬ੍ਰਾਹਮਣ ਨੇ ਧਰੋਹੀ ਕੀਤੀ। ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਨਾਲ ਆਪਣੇ ਘਰ ਵਿੱਚ ਲਿਆ ਕੇ ਰਾਤ ਰੱਖੇ। ਉਧਰੋਂ ਤਾਂ ਗੁਰੂ ਜੀ ਨਾਲੋਂ ਵਿਛੜ ਗਏ, ਵੱਡੇ ਭਰਾਵਾਂ ਨਾਲੋਂ ਵਿਛੜ ਗਏ, ਬਾਬੇ ਸਾਹਿਬਜ਼ਾਦੇ, ਧੰਨ ਮਾਤਾ ਗੁਜਰ ਕੌਰ ਦਾਦੀ ਜੀ। ਉਧਰ ਰਾਤ ਦਾ ਸਮਾਂ, ਆਪਣੀ ਮਾਂ ਨੂੰ ਕਹਿੰਦਾ ਕਿ ਰੋਟੀਆਂ ਵਿੱਚ ਜ਼ਹਿਰ ਮਿਲਾ ਦੇ, ਮਰ ਜਾਣਗੇ, ਆ ਜਿਹੜੀ ਮੋਹਰਾਂ ਦੀ ਖੁਰਜੀ ਆਪਣੀ ਹੋ ਜੂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੋਭੀ ਕਹਿੰਦੀ, ਸੁਣ ਗੰਗੂਆ, ਘਰ ਆਇਆਂ ਨਾਲ ਦਗਾ ਨਾ ਕਮਾਈਏ, ਅੰਨ ਪਾਣੀ ਖਾਈਏ ਜਿਸ ਦਾ ਉਹਦਾ ਭੁੱਲ ਕੇ ਵੀ ਬੁਰਾ ਨਾ ਤਕਾਈਏ। ਅੰਨ ਪਾਣੀ ਖਾਈਏ ਜਿਸ ਦਾ ਉਹਦਾ ਭੁੱਲ ਕੇ ਵੀ ਬੁਰਾ ਨਾ ਤਕਾਈਏ। ਚੋਰੀ ਕਰ ਲਈ। ਮਾਤਾ ਜੀ ਨੇ ਦੇਖ ਲਿਆ ਕਿ ਮੋਹਰਾਂ ਦੀ ਥੈਲੀ ਗੰਗੂ ਨੇ ਚੱਕ ਲਈ। ਦਿਨ ਚੜ੍ਹਿਆ, ਮਾਤਾ ਕਹਿੰਦੀ, ਗੰਗੂ ਤੈਨੂੰ ਪਤਾ ਹੀ ਹੈ ਜਦੋਂ ਗੁਰੂ ਜੀ ਨੂੰ ਮਿਲਾਂਗੇ ਨਾ, ਜਦੋਂ ਗੁਰੂ ਜੀ ਨੂੰ ਮਿਲ ਗਏ ਸਾਹਿਬਜ਼ਾਦੇ, ਅਸੀਂ ਤੈਨੂੰ ਮਾਲੋ ਮਾਲ ਕਰ ਦਿਆਂਗੇ। ਹੁਣ ਤੈਨੂੰ ਪਤਾ ਸਾਡੇ ਤੇ ਸਮਾਂ ਜਿਹੜਾ ਬਣਿਆ ਹੋਇਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਹੁਣ ਤੈਨੂੰ ਪਤਾ ਹੀ ਹੈ ਜਿਹੜਾ ਸਮਾਂ ਸਾਡੇ ਤੇ ਬਣਿਆ ਹੋਇਆ। ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ। ਓਏ ਭਲੇ ਬੁਰੇ ਦੀ ਕੋਈ ਨਹੀਂ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਚੱਕਰ ਭਾਵੀ ਦਾ ਜਿਨ੍ਹਾਂ ਦੇ ਪਿਆ ਸਿਰ ਤੇ, ਅੰਮ੍ਰਿਤ ਸਮਝ ਕੇ ਜ਼ਹਿਰ ਨੂੰ ਚੱਟ ਜਾਂਦੇ। ਮਰਨਾ ਯਾਦ ਹੈ ਜਿਨ੍ਹਾਂ ਦੇ ਸਾਈਂ ਲੋਕਾ, ਲਾਹਾ ਇਸ ਜਹਾਨ ਚੋਂ ਖੱਟ ਜਾਂਦੇ।
ਖੱਟ ਜਾਂਦੇ।
ਨਾ ਟਲਿਆ, ਕਹਿੰਦਾ ਨਾਲੇ ਮੈਂ ਤੁਹਾਡੀ ਸੇਵਾ ਕਰਦਾ ਰਿਹਾ, ਤੁਹਾਨੂੰ ਘਰੇ ਵੀ ਲਿਆਂਦਾ, ਰਾਤ ਰੱਖਿਆ, ਨਾਲੇ ਮੈਨੂੰ ਚੋਰ ਬਣਾਉਂਦੇ ਹੋ।